ਲੁਧਿਆਣਾ ਦੇ ਸ਼੍ਰੀ ਵਾਹਿਗੁਰੂ ਇੰਟਰਨੈਸ਼ਨਲ ਸਕੂਲ ਦੇ ਵਿੱਚ ਗ੍ਰੀਨ Diwali ਮਨਾਉਣ ਦੇ ਮਕਸਦ ਨਾਲ ਬੱਚਿਆਂ ਨੂੰ ਕਿੱਤਾ ਮੁਖੀ ਬਣਾਇਆ ਗਿਆ ਅਤੇ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਆਈਟਮਜ਼ ਬਣਾ ਪ੍ਰਦਰਸ਼ਨੀ ਲਗਾਈ ਗਈ, ਜਿਸ ਨੂੰ ਦੇਖਣ ਲਈ ਪਰਿਵਾਰ ਵੀ ਮੌਕੇ ਤੇ ਪਹੁੰਚੇ ਹੋਏ ਸਨ।
ਤਜਿੰਦਰ ਕੌਰ ਹੈ, ਮੈਂ ਸਕੂਲ ਦੇ ਵਿੱਚ ਟੀਚਰ ਹਾਂ ਔਰ ਇੱਥੇ ਬੱਚੇ ਜਿਹੜੇ ਨੇ ਅੱਜ Diwali ਦਾ ਫੰਕਸ਼ਨ ਸੈਲੀਬ੍ਰੇਟ ਕਰ ਰਹੇ ਨੇ ਅਤੇ ਉਸ ਦੇ ਵਿੱਚ ਆਪਾਂ ਇਹਨਾਂ ਨੂੰ ਦੱਸ ਰਹੇ ਹਾਂ ਕਿ ਗ੍ਰੀਨ Diwali ਸੈਲੀਬ੍ਰੇਟ ਕਰੋ, ਪੋਲਿਊਸ਼ਨ ਫਰੀ ਰਹੇ ਤਾਂ ਕਿ ਇਨਵਾਇਰਮੈਂਟ ਵੀ ਕਲੀਨ ਰਹੇਗਾ ਐਂਡ ਬੱਚਿਆਂ ਨੂੰ ਵੀ ਮਤਲਬ ਮੀਨਜ਼ ਪਤਾ ਲੱਗੇਗਾ ਕਿ ਗ੍ਰੀਨ Diwali ਮਨਾਵਾਂਗੇ ਅਸੀਂ ਔਰ ਪਲਾਂਟਸ ਲਗਾਉਣ ਕਿ ਜਿਸ ਦੇ ਨਾਲ ਗਰੋ ਕਰਨਗੇ ਐਂਡ ਆਪਣਾ ਇਨਵਾਇਰਮੈਂਟ ਸੇਫ ਹੋਏਗਾ।
ਪੂਰਾ ਪ੍ਰੋਗਰਾਮ ਉਲੀਕਿਆ। ਇਹਦੇ ਵਿੱਚ ਬੱਚਿਆਂ ਨੇ Diwali ਨੂੰ ਮੁੱਖ ਰੱਖਦਿਆਂ ਗ੍ਰੀਨ Diwali ਦਾ ਉਦੇਸ਼ ਦਿੱਤਾ ਅਤੇ ਲੋਕਾਂ ਨੂੰ ਦੱਸਿਆ ਕਿ ਅਸੀਂ Diwali 'ਤੇ ਪਟਾਕਿਆਂ ਦੀ ਬਜਾਏ ਦੀਵੇ ਅਤੇ ਮੋਮਬੱਤੀਆਂ ਨੂੰ ਬਾਲੀਏ, ਦੀਵੇ ਮੋਮਬੱਤੀਆਂ ਬਾਲੀਏ, ਹਉਮੈ ਸਾੜੀਏ, ਤਾਂ ਜੋ ਅਸੀਂ ਜਿਹੜਾ ਇਹ ਗ੍ਰੀਨ Diwali ਨੂੰ ਅੱਗੇ ਲੈ ਕੇ ਜਾ ਸਕੀਏ, ਆਉਣ ਵਾਲੇ ਸਮੇਂ 'ਚ ਪੋਲਿਊਸ਼ਨ ਨੂੰ ਘਟਾ ਸਕੀਏ। ਬੱਚਿਆਂ ਨੇ ਬਹੁਤ ਸੋਹਣੀਆਂ ਸੋਹਣੀਆਂ ਮੋਮਬੱਤੀਆਂ, ਦੀਵੇ ਸਜਾਏ ਨੇ ਅਤੇ ਅਸੀਂ ਉਹਨਾਂ ਨੂੰ ਪੇਰੈਂਟਸ ਨੂੰ ਕਹਿ ਰਹੇ ਹਾਂ ਜਾਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਇੱਦਾਂ ਦੀਆਂ ਚੀਜ਼ਾਂ ਖਰੀਦੋ ਅਤੇ ਬਾਹਰ ਜਾ ਕੇ ਇਸ ਚੀਜ਼ ਨੂੰ ਅੱਗੇ ਵਧਾਓ, ਲੋਕਾਂ ਨੂੰ ਦੱਸੋ।
ਅੱਜ ਬੱਚਿਆਂ ਨੇ ਖਾਣ ਪੀਣ ਦਾ ਵੀ ਸਮਾਨ ਆਪ ਹੀ ਬਣਾਇਆ ਹੈ?
ਜੀ, ਇਹ ਸਾਰਾ ਸਮਾਨ ਬੱਚਿਆਂ ਨੂੰ ਇੱਥੇ ਸਕੂਲ ਦੇ ਵਿੱਚ ਨਾਲ ਨਾਲ ਸਟੱਡੀ ਦੇ ਨਾਲ ਨਾਲ ਐਕਸਟਰਾ ਐਕਟੀਵਿਟੀ ਦੇ ਵਿੱਚ ਦੱਸਿਆ ਜਾਂਦਾ। ਟੀਚਰਸ ਨੇ ਨਾਲ ਲੱਗ ਕੇ ਇਹਨਾਂ ਨੂੰ ਇਹ ਸਾਰਾ ਕੁਝ ਸਿਖਾਇਆ ਅਤੇ ਬੱਚਿਆਂ ਨੇ ਬਣਾ ਕੇ ਅਤੇ ਤੁਹਾਡੇ ਸਾਹਮਣੇ ਹੀ ਸਾਰਾ ਪ੍ਰੈਜ਼ੈਂਟ ਕੀਤਾ ਹੋਇਆ। ਬਹੁਤ ਅੱਛਾ ਅਤੇ ਬਹੁਤ ਹਾਈਜੈਨਿਕ ਖਾਣਾ ਜੋ ਤਿਆਰ ਕੀਤਾ। ਬਿਲਕੁਲ ਸਰ, ਇਹ ਬਹੁਤ ਜ਼ਰੂਰੀ ਹੈ, ਅਸੀਂ ਇਸ ਚੀਜ਼ ਨੂੰ ਅੱਗੇ ਰੱਖਿਆ। ਬੱਚਿਆਂ ਨੂੰ ਜਿੱਥੇ ਕਿਹਾ, ਬੱਚਿਆਂ ਨੇ ਤਾਂ ਨਿੱਕੇ ਨਿੱਕੇ ਲੋਗੋ ਵੀ ਬਣਵਾਏ ਸੀ, ਸ਼ਾਇਦ ਤੁਸੀਂ ਦੇਖੇ ਹੋਣ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ, "ਪਾਪਾ, ਇਸ ਵਾਰ ਮੈਂ ਪਟਾਕੇ ਨਹੀਂ ਚਲਾਉਣੇ", ਅਤੇ ਇੱਦਾਂ ਦੇ ਛੋਟੇ ਛੋਟੇ ਲੋਗੋ ਲੈ ਕੇ, ਤਾਂ ਕਿ ਬੱਚੇ ਆਪ ਕਹਿ ਰਹੇ ਨੇ ਕਿ ਜੇਕਰ ਪਟਾਕੇ ਚਲਾਉਣੇ ਵੀ ਨੇ ਤਾਂ ਅਸੀਂ ਕੁਛ ਜਿਹੜੇ ਜਿਨ੍ਹਾਂ ਦਾ ਪੋਲਿਊਸ਼ਨ ਨਹੀਂ ਹੁੰਦਾ, ਲਾਈਕ ਉਹ ਪੌਪ ਪੌਪ ਚੱਲੇ ਨੇ ਪਟਾਕੇ, ਇੱਦਾਂ ਦੇ ਲਾਈਕ ਪਟਾਕੇ, ਅਤੇ ਬੱਚਿਆਂ ਨੂੰ ਬੂਟੇ ਲਗਾਉਣ ਲਈ ਹੁਣ ਜਿੰਨੇ ਵੀ ਅਸੀਂ ਗੈਸਟ ਬੁਲਾਏ ਨੇ, ਉਹਨਾਂ ਨੂੰ ਅਸੀਂ ਨਾਲ ਸਪੈਸ਼ਲੀ ਇੱਕ ਇੱਕ ਪਲਾਂਟ ਦੇ ਰਹੇ ਹਾਂ ਪੀ ਏ ਯੂ ਤੋਂ ਲਿਆ ਕੇ, ਤਾਂ ਕਿ ਵੀ ਅਸੀਂ ਇਹਦਾ ਹੀ ਉਦੇਸ਼ ਦੇਣਾ ਹੈ ਕਿ ਅਸੀਂ ਗ੍ਰੀਨ Diwali ਮਨਾਈਏ।
ਠੀਕ ਹੈ ਜੀ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।